ਮਾਂ ਚਿੰਤਪੁਰਨੀ ਸੇਵਕ ਸਭਾ ਦੇ ਚੇਅਰਮੈਨ ਰਾਜਨ ਮਹਿਤਾ ਅਤੇ ਪ੍ਰਧਾਨ ਹਰਦੇਵ ਸਿੰਘ ਦੀ ਅਗਵਾਈ ਹੇਠ ਮਾਤਾ ਚਿੰਤਪੁਰਨੀ ਦੇ ਦਰਸ਼ਨਾਂ ਲਈ ਬੱਸ ਯਾਤਰਾ ਲਿਜਾਈ ਗਈ। ਪਰਮ ਸੰਤ ਅਦਵੈਤ ਸਰੂਪ ਸ਼੍ਰੀ ਆਰਤੀ ਦੇਵਾ ਜੀ ਮਹਾਰਾਜ, ਕੌਂਸਲਰ ਅਨੀਤਾ ਸ਼ਰਮਾ ਦੇ ਬੇਟੇ ਸਮਾਜ ਸੇਵਕ ਐਡਵੋਕੇਟ ਅਰਵਿੰਦ ਕੁਮਾਰ ਭਕਨਾ, ਅਮਿਤ ਸ਼ਾਸਤਰੀ, ਰਾਣਾ ਸਰਪੰਚ ਨੇ ਯਾਤਰਾ ਨੂੰ ਰਵਾਨਾ ਕੀਤਾ। ਇਸ ਮੌਕੇ ਜਸਕਰਨ ਸਿੰਘ, ਬਲਾਕ ਪ੍ਰਧਾਨ ਯੂਥ ਕਾਂਗਰਸ, ਦੀਪਾਂਸ਼ੂ ਗੇਰਾ, ਪੰਡਿਤ ਸ਼ਾਮ, ਸ਼ੁਭਮ ਸ਼ਰਮਾ, ਮਨਜੀਤ ਕਾਲੀਆ, ਦਵਿੰਦਰ ਸ਼ਰਮਾ, ਦੀਪਕ ਰਾਮਪਾਲ, ਵਿਸ਼ਾਲ ਸ਼ਰਮਾ, ਨਰੇਸ਼ ਕੁਮਾਰ, ਅਦਿੱਤਿਆ ਮਹਿਤਾ, ਓਂਕਾਰਨਾਥ ਮਹਿਤਾ, ਪ੍ਰਦੀਪ ਸ਼ਰਮਾ, ਰੋਹਿਤ ਮਹਿਤਾ, ਨੀਰਜ ਸ਼ਰਮਾ, ਅਵਿਨਾਸ਼ ਸ਼ਰਮਾ, ਪ੍ਰੇਮ ਚੰਦ, ਵਿੱਕੀ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਯਾਤਰਾ ਨਾਲ ਰਵਾਨਾ ਹੋਈਆਂ।
ਅੱਜ ਮਾਤਾ ਚਿੰਤਪੁਰਨੀ ਸੇਵਕ ਸਭਾ ਜੀ ਵੱਲੋਂ, ਜਿਨ੍ਹਾਂ ਦੇ ਸਮੂਹ ਅਹੁਦੇਦਾਰ, ਮੈਂਬਰ ਸਾਹਿਬਾਨ, ਰਾਜਨ ਜੀ ਤੇ ਹੋਰ ਵੀ ਜਿੰਨੇ ਸਮੂਹ ਮੈਂਬਰ ਆ, ਹਰ ਮਹੀਨੇ ਦੀ ਤਰ੍ਹਾਂ ਅਖੀਰਲੇ ਸ਼ਨੀਵਾਰ ਮਾਤਾ ਚਿੰਤਪੁਰਨੀ ਦੇ ਦਰਸ਼ਨਾਂ ਲਈ ਬੱਸ ਰਵਾਨਾ ਕੀਤੀ ਜਾਂਦੀ ਆ। ਤੇ ਅੱਜ ਸਾਡੇ ਵਿਚਕਾਰ ਸਾਡੇ ਬਾਊ ਜੀ ਲਖਨਪਾਲ ਜੀ ਤੇ ਮਾਤਾ ਆਰਤੀ ਦੇਵਾ ਜੀ ਤੋਂ ਅਮਿਤ ਜੀ ਤੇ ਹੋਰ ਵੀ ਸਾਡੇ ਜਿੰਨੇ ਵੀ ਮੋਹਤਬਰ ਇਲਾਕੇ ਦੇ ਅੱਜ ਇੱਥੇ ਪਹੁੰਚੇ ਆ। ਤੇ ਮਾਤਾ ਜੀ ਦਾ ਆਸ਼ੀਰਵਾਦ ਇਸ ਕਮੇਟੀ ਤੇ ਸਮੂਹ ਅਹੁਦੇਦਾਰਾਂ ਤੇ ਹਮੇਸ਼ਾ ਬਣਿਆ ਰਵੇ, ਕਿਉਂਕਿ ਇੰਨੀ ਮਿਹਨਤ ਨਾਲ ਇਹ ਹਰ ਮਹੀਨੇ ਇੰਨੀ ਸੰਗਤ ਨੂੰ ਲੈ ਕੇ ਜਾਂਦੇ ਆ ਤੇ ਦਰਸ਼ਨ ਕਰਵਾਉਂਦੇ ਮਾਤਾ ਜੀ ਦੇ। ਤੇ ਮੈਂ ਸਮਝਦਾ ਵਾਂ ਮਾਤਾ ਜੀ ਇਸੇ ਤਰ੍ਹਾਂ ਕਿਰਪਾ ਬਣਾਈ ਰੱਖੇ ਤੇ ਇਸੇ ਤਰ੍ਹਾਂ ਸੰਗਤ ਨੂੰ ਦਰਸ਼ਨ ਕਰਾਉਂਦੇ ਰਹਿਣ।
ਇਹ ਹਰ ਮਹੀਨੇ ਦੇ ਅਖੀਰਲੇ ਸ਼ਨੀਵਾਰ ਰਾਜਨ ਮਹਿਤਾ ਜੀ, ਕਾਕਾ ਜੀ, ਹੋਰ ਇਹਨਾਂ ਸਾਰੀ ਟੀਮ ਮਾਂ ਚਿੰਤਪੁਰਨੀ ਦੇ ਦਰਸ਼ਨਾਂ ਲਈ ਬੱਸ ਰਵਾਨਗੀ ਕਰਦੇ ਨੇ ਤੇ ਸਾਰੇ ਦਰਸ਼ਨਾਂ ਲਈ ਮਾਤਾ ਜੀ ਨੂੰ ਲੈ ਕੇ ਜਾਂਦੇ ਨੇ, ਮਾਂ ਚਿੰਤਪੁਰਨੀ ਦੀ ਆਸ਼ੀਰਵਾਦ ਲੈਂਦੇ ਨੇ। ਮੈਂ ਸਾਰੇ ਟੀਮ ਦੇ ਮੈਂਬਰਾਂ ਨੂੰ ਵਧਾਈ ਦਾ ਪਾਤਰ ਦੇਣਾ ਹਾਂ ਤੇ ਸਾਰੇ ਹੀ ਅਹੁਦੇਦਾਰਾਂ ਨੂੰ ਤੇ ਆਪਣੇ ਸਮੂਹ ਵੀਰਾਂ ਨੂੰ ਵਧਾਈ ਦੇਣਾ ਹਾਂ ਕਿ ਇਹ ਹਰ ਬਹੁਤ ਵਧੀਆ ਉਪਰਾਲਾ ਕਰਦੇ ਹਰ ਮਹੀਨੇ ਦੇ ਅਖੀਰਲੇ ਐਤਵਾਰ ਤੇ ਸ਼ਨੀਵਾਰ।
ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਮਾਂ ਦੇ ਦਰਸ਼ਨਾਂ ਲਈ ਬੱਸ ਰਵਾਨਾ ਕਰਦੇ ਹਰ ਮਹੀਨੇ। ਮਾਲਕ ਚੜ੍ਹਦੀ ਕਲਾ ਕਰੇ ਚਿੰਤਪੁਰਨੀ ਮਾਂ।
ਮਾਤਾ ਰਾਣੀ ਇਹਨਾਂ ਤੇ ਮਿਹਰ ਭਰਿਆ ਸਿਰ ਤੇ ਹੱਥ ਰੱਖੇ ਵੀ ਹਰ ਮਹੀਨੇ ਇਸ ਤਰ੍ਹਾਂ ਹੀ ਇਹ ਸੇਵਾ ਆਪਣੀ ਨਿਭਾਉਂਦੇ ਰਹਿਣ ਔਰ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਰਹਿਣ।
ਅਸੀਂ ਬਹੁਤ ਹੀ ਭਾਗਾਂ ਵਾਲੇ ਹਾਂ, ਮਾਂ ਚਿੰਤਪੁਰਨੀ ਸੇਵਕ ਸਭਾ ਜੋ ਮਹਾਂਮਾਈ ਦੇ ਬੱਚਿਆਂ ਦੀ ਦਿਲ ਜਾਨ ਦੇ ਨਾਲ ਆਪਾਂ ਸੇਵਾ ਕਰ ਰਹੇ ਹਾਂ। ਇਸ ਵਾਰ ਦੀ ਜਿਹੜੀ ਬੱਸ ਆ ਸਾਡੀ ਮਾਂ ਚਿੰਤਪੁਰਨੀ ਤੋਂ ਮਾਂ ਜਵਾਲਾ ਜੀ ਜਾ ਰਹੀ ਆ, ਅਗਲੀ ਵਾਰ ਮਾਂ ਚਿੰਤਪੁਰਨੀ ਤੋਂ ਬੈਜਨਾਥ ਜਾਏਗੀ। ਤੇ ਇਸੇ ਤਰ੍ਹਾਂ ਹੀ ਇਹ ਬੱਸ ਆਪਣੇ ਧਰਮ ਦੇ ਨਾਲ ਜੋੜਨ ਵਾਸਤੇ, ਜਿਹੜੇ ਛੋਟੇ ਛੋਟੇ ਸਾਡੇ ਬੱਚੇ ਨੇ ਆਪਣੇ ਵਿਰਸੇ ਤੋਂ, ਆਪਣੇ ਧਰਮ ਤੋਂ ਖੁੰਝਦੇ ਜਾ ਰਹੇ ਨੇ, ਅਸੀਂ ਚਾਹੁੰਦੇ ਵੀ ਆਪਣੇ ਧਰਮ ਨਾਲ ਜੁੜੇ ਰਹਿਣ, ਸਨਾਤਨ ਨਾਲ ਜੁੜੇ ਰਹਿਣ। ਇਸ ਕਰਕੇ ਇਹ ਬੱਸ ਚੱਲੀ ਆ ਤੇ ਮਹਾਂਮਾਈ ਦੇ ਦੀਦਾਰ ਵਾਸਤੇ ਹਰ ਵਕਤ, ਤੇ ਮਾਂ ਚਿੰਤਪੁਰਨੀ ਇਹ ਸਭ ਦੀ ਮਨੋਕਾਮਨਾ ਪੂਰੀ ਕਰੇ।
ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਬੱਸ ਮਾਂ ਚਿੰਤਪੁਰਨੀ ਤੋਂ ਲੈ ਕੇ ਜਵਾਲਾ ਜੀ ਸਾਰੇ ਭਗਤਾਂ ਨੂੰ ਦਰਸ਼ਨ ਕਰਾਉਣ ਲਈ ਲੈ ਕੇ ਜਾ ਰਹੇ ਹਾਂ। ਮੈਂ ਆਪਣੀ ਸਮੂਹ ਟੀਮ ਦਾ ਬਹੁਤ ਧੰਨਵਾਦੀ ਹਾਂ, ਨਾਲ ਆਪਣੇ ਵੱਡੇ ਵੀਰ ਅਰਵਿੰਦ ਜੀ, ਮਾਂ ਆਰਤੀ ਦੇਵਾ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜੋ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਸਾਡਾ ਸਹਿਯੋਗ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ।